ਹੋਰ ਵੀ ਜਿਹੜੀਆਂ ਵੀ ਬੱਚੀਆਂ ਦੇ ਨਾਲ ਜਿੱਥੇ ਵੀ ਜਬਰ ਜਨਾਹ ਹੋਇਆ, ਜਿੱਥੇ ਇਦਾਂ ਦੀਆਂ ਕਰਤੂਤਾਂ ਹੋਈਆਂ, ਉਹ ਵੀ ਆਣ। ਮੈਂ
ਸਰ, ਇੱਕ ਮਾਮਲਾ ਉੱਠਦਾ ਹੈ ਪਾਸਟਰ Bajinder Singh ਦਾ, ਤਾਂ ਜਿਹਦੇ ਵਿੱਚ ਇਹ ਹੈ ਕਿ ਇੱਕ ਪੀੜਤਾ ਵੱਲੋਂ ਕਿਹਾ ਜਾਂਦਾ ਕਿ ਉਸ ਦੇ ਨਾਲ ਜਿਨਸੀ ਸ਼ੋਸ਼ਣ ਹੁੰਦੇ ਨੇ, ਤਾਂ ਜਿਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਰੋਡ ਜਾਮ ਤੱਕ ਹੋ ਜਾਂਦੇ ਨੇ।
ਜੀ।
ਗੱਲ ਦਾ ਹੱਲ ਨਿਕਲਣ ਤੋਂ ਪਹਿਲਾਂ ਗੱਲ ਦਬਦੀ ਨਜ਼ਰ ਆ ਰਹੀ ਹੈ ਜਾਂ ਕੀ ਸੱਚਾਈ ਹੈ ਇਹਦੇ ਪਿੱਛੇ?
ਦੇਖੋ, ਪਹਿਲਾਂ ਤਾਂ ਜੀ ਬੜੀ ਸ਼ਰਮ ਦੀ ਗੱਲ ਆ ਇਹ। ਆਪਾਂ ਇਤਿਹਾਸ ਸਾਨੂੰ ਇਹ ਕਹਿੰਦਾ ਹੈ ਕਿ ਦੁਸ਼ਮਣ ਦੀ ਧੀ ਭੈਣ ਵੀ ਹੋਵੇ ਤਾਂ ਸਿੱਖ ਉਹਦੀ ਰਾਖੀ ਦੇ ਲਈ ਖੜਿਆ, ਹਨਾ। ਪੰਜਾਬ ਦੀ ਧਰਤੀ ਤੋਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਉਸ ਜ਼ਮਾਨੇ 'ਚ ਗਜਨੀ ਦੇ ਬਾਜ਼ਾਰਾਂ 'ਚ ਪਹੁੰਚੀਆਂ, ਕਿਸੇ ਸਿੱਖ ਨੇ ਉਸ ਸਮੇਂ ਦੇ ਸਾਡੇ ਬਾਪੂਆਂ ਨੇ, ਦਾਦੇ ਬਾਬਿਆਂ ਨੇ, ਕਿਸੇ ਸਿੱਖ ਨੇ ਇਹ ਨਹੀਂ ਪੁੱਛਿਆ ਕਿ ਉਹ ਬੱਚੀਆਂ ਦਾ ਧਰਮ ਕੀ ਸੀ। ਚਾਹੇ ਉਹ ਬੱਚੀ ਹਿੰਦੂ ਸੀ, ਚਾਹੇ ਉਹ ਬੱਚੀ ਮੁਸਲਮਾਨ ਸੀ, ਉਹ ਬੱਚੀਆਂ ਨੂੰ ਸੇਫਲੀ ਲੈ ਕੇ ਆਏ, ਉਹਨਾਂ ਦੇ ਘਰਾਂ ਤੱਕ ਪਹੁੰਚਾਈਆਂ। ਜਿਹੜੀਆਂ ਉਹਨਾਂ ਦੇ ਮਾਪਿਓ ਨੇ ਜਿਹੜੀਆਂ ਬੱਚੀਆਂ ਨਾ ਰੱਖੀਆਂ ਉਸ ਜ਼ਮਾਨੇ ਇਤਿਹਾਸ ਦੇ ਵਿੱਚ, ਉਹ ਸਿੱਖਾਂ ਨੇ ਉਹਨਾਂ ਦੇ ਸਿਰ ਤੇ ਪੱਲੇ ਪਾਏ, ਹੈਨਾ। ਕਿਸੇ ਨੇ ਇਹ ਨਹੀਂ ਪੁੱਛਿਆ ਵੀ ਉਹਨਾਂ ਦਾ ਧਰਮ ਕੀ ਸੀ ਤੇ ਉਹਨਾਂ ਦੀ ਜਾਤ ਕੀ ਸੀ। ਅੱਜ ਦੇ ਸਮੇਂ ਦੇ ਵਿੱਚ ਇੱਕ ਬੱਚੀ ਚੰਡੀਗੜ੍ਹ ਆਉਂਦੀ ਆ, ਪ੍ਰੈਸ ਕਾਨਫਰੰਸ ਕਰਦੀ ਆ, ਇਹ ਬੜੇ ਖੁੱਲ੍ਹ ਕੇ ਕਹਿੰਦੀ ਆ ਕਿ ਉਹਦੇ ਨਾਲ ਕੀ ਕੁਛ ਵਾਪਰਿਆ। ਇੱਕ ਧਰਮ ਦੇ ਆੜ ਦੇ ਵਿੱਚ ਇੱਕ ਮੈਂ ਜਲਾਦ ਕਵਾਂਗਾ ਉਹਨੂੰ, ਠੀਕ ਆ, ਜਿਹਦੇ ਉੱਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇਹ ਪਾਸਟਰ ਕਹਿੰਦਾ ਬਜਿੰਦਰ ਆਪਣੇ ਆਪ ਨੂੰ ਮੈਂ ਕਹਾਂਗਾ ਜਲਾਦ, ਦੋ ਹਜ਼ਾਰ ਅਠਾਰਾਂ ਚ ਵੀ ਇਹਦੇ ਉੱਤੇ ਇੱਕ ਪਰਚਾ ਦਰਜ ਹੁੰਦਾ। ਉਸ ਪਰਚੇ ਦੀਆਂ ਸੁਣਵਾਈਆਂ ਹੋ ਰਹੀਆਂ ਨੇ, ਉਸ ਪਰਚੇ ਦੀਆਂ ਤਰੀਕਾਂ ਤੋਂ ਇਹ ਭਗੌੜਾ ਆ। ਕਈ ਤਰੀਕਾਂ ਇਹਨੇ ਉੱਥੇ ਮਿਸ ਕੀਤੀਆਂ ਹੈਗੀਆਂ ਆਪਣੇ ਹੱਥ ਕੰਡੇ ਅਪਣਾ ਕੇ। ਹੁਣ ਇੱਕ ਬੱਚੀ ਹੋਰ ਆਉਂਦੀ ਆ ਔਰ ਕੋਈ ਜਥੇਬੰਦੀ ਪੰਜਾਬ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਆਪਾਂ ਗੱਲਾਂ ਕਰਦੇ ਆ ਕਿ ਸਾਡੇ ਬਜ਼ੁਰਗਾਂ ਨੇ ਇਹ ਕੀਤਾ ਸੀ, ਸਾਡੇ ਬਜ਼ੁਰਗਾਂ ਨੇ ਉਹ ਕੀਤਾ ਸੀ, ਤੇ ਅਸੀਂ ਕੀ ਆ ਚੂੜੀਆਂ ਪਾਈਆਂ ਹੱਥਾਂ 'ਚ, ਹਨਾ। ਆਪਾਂ ਇਹ ਥੋੜੀ ਨਾ ਦੇਖਣਾ ਕਿ ਉਹ ਕਿਹੜੇ ਧਰਮ ਦੀ ਬੱਚੀ ਆ ਜਾਂ ਕਿਹੜੀ ਜਾਤ ਦੀ ਬੱਚੀ ਆ ਜਾਂ ਕਿਹੜੀ ਬਰਾਦਰੀ ਦੀ ਬੱਚੀ ਆ। ਸਾਡੀ ਧਰਤੀ ਤੇ ਕਿਸੇ ਬੱਚੀ ਦੇ ਨਾਲ ਕੋਈ ਐਦਾਂ ਦੀ ਘਟਨਾ ਹੋ ਰਹੀ ਆ, ਕਿਸੇ ਬੱਚੀ ਨਾਲ ਜ਼ੋਰ ਜ਼ਬਰਦਸਤੀ ਹੋ ਰਹੀ ਆ, ਤੇ ਫਿਰ ਆਪਾਂ ਕਾਹਦੇ ਸਰਦਾਰ ਹੋਏ ਜੇ ਆਪਾਂ ਨਾ ਬੋਲੇ, ਹਨਾ? ਫਿਰ ਆਪਾਂ ਕਾਹਦੇ ਸਿੰਘ ਹੋਏ, ਕਾਹਦੇ ਸਰਦਾਰ ਹੋਏ ਜੇ ਅਸੀਂ ਕਿਸੇ ਬੱਚੀ ਦੇ ਨਾਲ ਨਹੀਂ ਖੜੇ ਹੋਏ? ਤੇ ਮੈਂ ਇਹ ਅੱਜ ਚੰਡੀਗੜ੍ਹ ਅਸੀਂ ਸਵੇਰੇ ਪ੍ਰੈਸ ਕਾਨਫਰੰਸ ਕੀਤੀ ਸੀ, ਇਸੇ ਲਈ ਕੀਤੀ ਸੀ ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿ ਬੱਚੀ ਜਿਹੜੀ ਜਿਹਨੇ ਬਰਜਿੰਦਰ ਪਾਸਟਰ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਆ, ਘੱਟੋ ਘੱਟ ਸਾਨੂੰ ਉਹ ਬੱਚੀ ਮਿਲੇ। ਤੇ ਸਵੇਰੇ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ, ਦੁਪਹਿਰ ਤੱਕ ਸਾਨੂੰ ਬੱਚੀ ਦੇ ਨਾਲ ਸਾਡਾ ਸੰਪਰਕ ਹੋਇਆ ਤੇ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਰਾਤ ਅੱਜ ਸਾਢੇ ਦਸ ਹੋ ਚੁੱਕੇ ਨੇ, ਅਸੀਂ ਸਪੈਸ਼ਲੀ ਪਹੁੰਚੇ ਹਾਂ ਇੱਥੇ। ਪਹਿਲਾਂ ਤਾਂ ਇਸ ਬੱਚੇ ਦਾ ਬਹੁਤ ਧੰਨਵਾਦ ਆ ਕਿ ਇਹਨੇ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਆ।
ਤੇ ਸਾਡਾ ਇਹ ਫਰਜ਼ ਬਣਦਾ ਸੀ ਕਿ ਇਹਦੇ ਪਿੱਠ ਤੇ ਖੜੀਏ, ਕਿਉਂਕਿ ਬਰਜਿੰਦਰ ਜਿਹੜਾ ਪਾਸਟਰ ਆ ਉਹਦੇ ਕੋਲ ਬਹੁਤ ਵੱਡਾ ਪੈਸਾ ਆ। ਤੁਸੀਂ ਜਿਹੜੀ ਹੁਣੇ ਬਾਈਟ ਕੀਤੀ ਆ ਉਹਦੇ 'ਚ ਸਾਰੀ ਗੱਲਬਾਤ ਹੋਈ ਆ ਕਿ ਸਰਸੇ ਵਾਲੇ ਡੇਰੇ ਵਾਂਗੂ ਇੱਕ ਵੱਡਾ ਤਾਣਾ ਬਾਣਾ, ਵੱਡਾ ਨੈਟਵਰਕ ਇਹਦਾ, ਜੇ ਮੈਂ ਕਹਾਂ ਇੱਕ ਸਾਮਰਾਜ ਖੜਾ ਹੋ ਚੁੱਕਿਆ। ਅੰਦਰ ਬੱਚਿਆਂ ਦੇ ਨਾਲ ਉੱਥੇ ਕੀ ਕੁਝ ਹੋ ਰਿਹਾ, ਜਿੱਦਾਂ ਬੱਚੀ ਨੇ ਦੱਸਿਆ ਕਿ ਕਈ ਬੱਚੀਆਂ ਵੇਚ ਦਿੱਤੀਆਂ ਗਈਆਂ, ਕਈ ਜਿਨ੍ਹਾਂ ਨੇ ਆਵਾਜ਼ ਚੱਕੀ ਉਹਨਾਂ ਦਾ ਇਹ ਨਹੀਂ ਪਤਾ ਉਹ ਜਿਉਂਦੇ ਨੇ ਕਿ ਮਰ ਗਏ ਨੇ। ਪੰਜਾਬ ਦੀ ਹਿੱਕ ਦੇ ਉੱਤੇ ਆ ਸਰਸੇ ਵਾਲੇ ਦੇ ਡੇਰੇ, ਜਾਂ ਇਹ ਤਾਂ ਪੰਜਾਬ ਦੀ ਹਿੱਕ, ਪੰਜਾਬ ਦੀ ਧਰਤੀ ਤੋਂ ਬਾਹਰ ਸੀ, ਹੁਣ ਤਾਂ ਪੰਜਾਬ ਦੀ ਧਰਤੀ ਦੇ ਪੰਜਾਬ ਦੀ ਹਿੱਕ ਦੇ ਉੱਤੇ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ ਉਹਦੇ ਉੱਤੇ ਇਹ ਸਭ ਕੁਝ ਹੋ ਰਿਹਾ।
ਜੀ। ਹੂੰ
ਆਵਾਜ਼ ਚੱਕਣ ਵਾਲਿਆਂ ਦੀਆਂ ਆਵਾਜ਼ਾਂ ਦੱਬੀਆਂ ਜਾ ਰਹੀਆਂ, ਇਹ ਨਹੀਂ ਪਤਾ ਕਿ ਉਹ ਬੱਚੇ ਕਿੱਥੇ ਨੇ, ਇਹ ਨਹੀਂ ਪਤਾ ਉਹ ਬੱਚੀਆਂ ਕਿੱਥੇ ਨੇ। ਤੇ ਜੇ ਇੱਕ ਬੱਚੀ ਨੇ ਜੇ ਆਵਾਜ਼ ਚੱਕੀ ਆ, ਜੇ ਹਿੰਮਤ ਕੀਤੀ ਆ, ਮੈਂ ਕਹਿੰਦਾ ਕਿ ਜੇ ਅਸੀਂ ਇਹਦੀ ਪਿੱਠ ਤੇ ਨਾ ਖੜੇ, ਹਿੰਦੂ ਸਿੱਖ ਜਥੇਬੰਦੀਆਂ ਆਪਸੀ ਜਿਹੜਾ ਕੁੱਤ ਕਲੇਸ਼ ਆ ਉਹਨੂੰ ਛੱਡ ਕੇ ਜੇ ਆਪਣੀਆਂ ਬੱਚੀਆਂ ਦੇ ਪਿੱਛੇ ਨਾ ਖੜੇ, ਤਾਂ ਇਹ ਬੱਚੀ ਦਾ ਤਾਂ ਦੇਖੋ ਉਹਨਾਂ ਨੇ ਦੱਬ ਹੀ ਲੈਣਾ।
ਹੂੰ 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 ਹੂੰ
ਸਾਡਾ ਮਕਸਦ ਸੀਗਾ ਕਿ ਅਸੀਂ ਆ ਕੇ ਇਸ ਬੱਚੀ ਦੇ ਪਿੱਛੇ ਖੜੇ ਹੋਈਏ, ਇਹਨੂੰ ਹੌਸਲਾ ਦਈਏ ਕਿ ਪੁੱਤ ਤੇਰੇ ਨਾਲ ਆ, ਕੋਈ ਚੱਕਰ ਨਹੀਂ, ਤੂੰ ਚਾਹੇ ਕ੍ਰਿਸਚਨ ਹੋਵੇਂ ਚਾਹੇ ਤੂੰ ਕਿਸੇ ਹੋਰ ਧਰਮ ਦੀ ਹੋਵੇਂ, ਸਾਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਤੇਰੇ ਵੱਡੇ ਭਰਾ ਤੇਰੇ ਨਾਲ ਖੜੇ ਆ, ਕੋਰਟ ਦੇ ਵਿੱਚ ਤੇਰੇ ਨਾਲ ਖੜਾਂਗੇ। ਜੇ ਇਹ ਬਰਜਿੰਦਰ ਪਾਸਟਰ ਦੇ ਲੋਕ ਕਹਿੰਦੇ ਨੇ ਕਿ ਇਹਨਾਂ ਨੇ ਸੜਕਾਂ ਜਾਮ ਕਰਨੀਆਂ ਅਠਾਰਾਂ ਤਰੀਕ ਨੂੰ, ਕਾਲ ਇਹਨਾਂ ਦੀ ਕੱਲ੍ਹ ਦੀ ਸੀ, ਕੱਲ੍ਹ ਦੀ ਕਾਲ ਸੀ, ਤੁਸੀਂ ਕਰਦੇ ਸੜਕਾਂ ਜਾਮ, ਹਨਾ, ਤੁਸੀਂ ਕਰਦੇ ਸੜਕਾਂ ਜਾਮ। ਇੱਕ ਜਿਨਸੀ ਸ਼ੋਸ਼ਣ ਤੁਹਾਡੇ ਪਾਸਟਰ ਦੇ ਵੱਲੋਂ ਦੀ ਕੀਤਾ ਗਿਆ, ਤੁਹਾਡਾ ਜਿਹੜਾ ਵੀ ਉਹ ਬਣਿਆ ਫਿਰਦਾ, ਜੋ ਆਪਣੇ ਆਪ ਨੂੰ ਬਣਿਆ ਫਿਰਦਾ, ਉਸ ਤੋਂ ਬਾਅਦ ਤੁਸੀਂ ਸੜਕਾਂ ਜਾਮ ਕਰ ਰਹੇ ਹੋ।
ਹੂੰ ਹੂੰ ਹੂੰ
ਪਹਿਲਾਂ ਤੁਸੀਂ ਇੱਕ ਬੱਚੇ ਦੇ ਨਾਲ ਜ਼ਬਰਦਸਤੀ ਕਰਦੇ ਹੋ, ਫਿਰ ਤੁਸੀਂ ਸੜਕਾਂ ਜਾਮ ਕਰਦੇ ਹੋ। ਇਹਨਾਂ ਨੂੰ ਸ਼ਰਮ ਨਹੀਂ ਆਈ ਇਹ ਸੜਕਾਂ ਜਾਮ ਕਰਨ ਦੀ ਕਾਲ ਦਿੰਦੇ ਹੋਏ? ਸੜਕਾਂ ਜਾਮ ਕਰਾਂਗੇ ਫਿਰ।
ਕਿਤੇ ਨਾ ਕਿਤੇ ਭਾਈ ਸਾਹਿਬ, ਕਿਤੇ ਨਾ ਕਿਤੇ ਸਾਡੀ ਆਪਣੀ ਵੀ ਜਿਹੜੀ ਆ ਇਹ ਨਾਕਾਮੀ ਸਮਝ ਸਕਦੇ ਹਾਂ। ਤਾਂ ਪਹਿਲਾਂ ਅਸੀਂ ਇਹਨਾਂ ਡੇਰਿਆਂ ਨੂੰ ਵਧਣ ਫੁੱਲਣ ਦਿੰਦੇ ਹਾਂ, ਤਾਂ ਬਾਅਦ ਵਿੱਚ ਜਦੋਂ ਕੋਈ ਘਟਨਾਕ੍ਰਮ ਹੁੰਦਾ ਤਾਂ ਫਿਰ ਅਸੀਂ ਜਿਹੜਾ ਆ ਇਹਦੇ ਉੱਤੇ ਸੋਚਦੇ ਵਿਚਾਰਦੇ ਹਾਂ।
ਦੇਖੋ
ਕਿਤੇ ਨਾ ਕਿਤੇ ਅਸੀਂ ਪਿੱਛੇ ਆ ਜਾਂ ਸਾਡੀ ਇਹ ਨਾਕਾਮੀ ਹੈ ਜੀ।
ਦੇਖੋ ਦੁਪਹਿਰੇ ਵੀ ਪ੍ਰੈਸ ਕਾਨਫਰੰਸ ਜਦੋਂ ਗੱਲਾਂ ਉੱਠੀਆਂ ਨੇ, ਇਹ ਸਾਡੀ ਖਾਸ ਤੌਰ ਤੇ ਸਿੱਖਾਂ ਦੀ, ਕਿਉਂਕਿ ਪੰਜਾਬ ਦੇ ਮਾਲਕ ਤਾਂ ਅਸੀਂ ਆ ਨਾ, ਇਸ ਪੰਜਾਬ ਦੀ ਧਰਤੀ ਤੇ ਖੂਨ ਅਸੀਂ ਡੋਲਿਆ, ਸਾਡੇ ਬਜ਼ੁਰਗਾਂ ਨੇ ਇਸ ਧਰਤੀ ਨੂੰ ਆਪਣੇ ਖੂਨ ਨਾਲ ਸਿੰਜਿਆ।
ਹੂੰ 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 ਹੂੰ
ਜੇ ਪੰਜਾਬ ਦੀ ਧਰਤੀ ਦੇ ਮਾਲਕ ਹੀ ਖੁੱਡਾਂ 'ਚ ਵੜ ਗਏ ਨੇ, ਮੈਂ ਸਿੱਧੀ ਜੀ ਗੱਲ ਕਵਾਂ, ਸਾਡਾ ਤਾਂ ਇੱਕੋ ਇੱਕ ਕੁੱਤ ਕਲੇਸ਼ ਹੈ।
ਹੂੰ ਹੂੰ
ਫੇਸਬੁੱਕ ਤੇ ਇਹਨੂੰ ਗਾਲ ਕੱਢ ਲਈਏ, ਫੇਸਬੁੱਕ ਤੇ ਉਹਨੂੰ ਗਾਲ ਕੱਢ ਲਈਏ, ਸਵੇਰ ਤੋਂ ਸ਼ਾਮ ਤੱਕ ਸਾਡਾ ਯੂਥ ਫੇਸਬੁੱਕ ਤੇ ਬੈਠਾ ਸਿਰਫ ਗਾਲਾਂ ਦੇ ਰਿਹਾ, ਕਦੀ ਹਿੰਦੂ ਨੂੰ ਦੇ ਰਿਹਾ, ਕਦੀ ਸਿੱਖ ਨੂੰ ਦੇ ਰਿਹਾ, ਕਦੀ ਆਪਣੇ ਹੀ ਸਿੱਖਾਂ ਨੂੰ ਦੇ ਰਿਹਾ।
ਹੂੰ ਹੂੰ ਹੂੰ
ਸਾਡੇ ਯੂਥ ਨੂੰ ਇਸ ਤੋਂ ਉੱਤੇ ਕੁਝ ਪਤਾ ਹੀ ਨਹੀਂ ਹੈ।
ਹੂੰ
ਕਿੱਥੇ ਗਏ ਉਹ ਨਲਵੇ ਤੇ ਕਿੱਥੇ ਗਏ ਉਹ ਜੱਸਾ ਸਿੰਘ ਆਹਲੂਵਾਲੀਏ ਦੇ ਵਾਰਸ, ਜਿਹੜੇ ਗਜਨੀ ਦੇ ਬਾਜ਼ਾਰਾਂ ਤੱਕ ਜਾ ਕੇ ਹਿੱਕ ਦੇ ਜ਼ੋਰ ਤੇ ਧੀਆਂ ਨੂੰ ਛੁਡਾ ਕੇ ਲੈ ਕੇ ਆਏ।
ਹੂੰ
ਅੱਜ ਤੁਹਾਡੇ ਪੰਜਾਬ ਦੇ ਵਿੱਚ ਧੀਆਂ ਦੇ ਨਾਲ ਆਹ ਕੁਝ ਹੋ ਰਿਹਾ, ਤੇ ਆਪਾਂ ਇਹ ਇਹ ਕਹਿ ਕੇ ਨਹੀਂ ਆਪਾਂ ਪਿੱਛੇ ਹਟ ਸਕਦੇ ਕਿ ਨਹੀਂ ਉਹ ਫਲਾਣੇ ਧਰਮ ਦੀ ਹੈ ਤੇ ਉਹ ਢਮਕਾਣੇ ਧਰਮ ਦੀ ਹੈ।
ਹੂੰ ਹੂੰ
ਸਿੱਖ ਤਾਂ ਕਿਸੇ ਦਾ ਧਰਮ ਪੁੱਛਦਾ ਹੀ ਨਹੀਂ, ਹਨਾ।
ਹੂੰ
ਤੇ ਅੱਜ ਅਸੀਂ ਖੜੇ ਹਾਂ ਇਸ, ਅੱਜ ਅਸੀਂ ਪਹੁੰਚੇ ਹਾਂ ਘਰ। ਮੈਂ ਬਰਜਿੰਦਰ ਪਾਸਟਰ ਨੇ ਇਹਨਾਂ ਨਾਲ ਬਹੁਤ ਇਹਨਾਂ ਦੇ ਘਰੇ ਆ ਕੇ ਧਮਕੀਆਂ, ਇਹਨਾਂ ਦੇ ਪਾਸਟਰ ਆ ਕੇ ਧਮਕੀਆਂ, ਠੀਕ ਆ, ਪ੍ਰਸ਼ਾਸਨ ਦੇ ਵਿੱਚ ਹੀ ਉੱਪਰ ਥੱਲੇ ਬਹੁਤ ਕੁਝ ਚੱਲ ਰਿਹਾ। ਮੈਨੂੰ ਨਹੀਂ ਪਤਾ ਉਹ ਬੱਚੀ ਦਾ ਧਰਮ ਕੀ ਆ, ਮੈਂ ਨਹੀਂ ਪੁੱਛਾਂਗਾ ਉਹ ਬੱਚੀ ਦਾ ਨਾਮ ਕੀ ਆ, ਪਰ ਬਰਜਿੰਦਰ ਸਿਆਂ, ਮੈਂ ਇਸ ਬੱਚੀ ਨੂੰ ਅਡਾਪਟ ਕਰਦਾ, ਭਗਤ ਸਿੰਘ ਦੁਆਬੀ ਤੇ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ, ਮੈਂ ਉਹਦਾ ਚੇਅਰਮੈਨ ਆ, ਠੀਕ ਆ। ਇਹ ਬੱਚੀ ਅੱਜ ਤੋਂ ਬਾਅਦ ਮੇਰੀ ਆ। ਕੋਰਟ ਦੇ ਵਿੱਚ ਹਾਈ ਕੋਰਟ ਜਾਣਾ ਪਊ, ਸੁਪਰੀਮ ਕੋਰਟ ਜਾਣਾ ਪਊ, ਤੇ ਹੋਰ ਵੀ ਜਿਹੜੀਆਂ ਵੀ ਬੱਚੀਆਂ ਦੇ ਨਾਲ ਜਿੱਥੇ ਵੀ ਜ਼ਬਰ ਜਨਾਹ ਹੋਇਆ, ਜਿੱਥੇ ਇਦਾਂ ਦੀਆਂ ਕਰਤੂਤਾਂ ਹੋਈਆਂ, ਉਹ ਵੀ ਆਣ, ਮੈਂ ਸਾਰੀਆਂ ਨੂੰ ਅਡਾਪਟ ਕਰਾਂਗਾ ਤੇ ਹਿੱਕ ਡਾਹ ਕੇ ਲੜਾਂਗੇ। ਜੇ ਇਹਨੂੰ ਬਰਜਿੰਦਰ ਪਾਸਟਰ ਨੂੰ ਇਹ ਗੁਮਾਨ ਆ ਕਿ ਇਹਦੇ ਕੋਲ ਪੈਸਾ ਬਹੁਤ ਆ, ਜਿੱਦਾਂ ਇਹ ਕਹਿੰਦਾ ਕਿ ਪ੍ਰਸ਼ਾਸਨ ਇਹਦੀ ਜੇਬ 'ਚ ਆ, ਤੇ ਸਾਨੂੰ ਨਾ ਪਰਵਾਹ ਪ੍ਰਸ਼ਾਸਨ ਦੀ, ਸਾਨੂੰ ਨਾ ਪਰਵਾਹ ਪੈਸੇ ਦੀ। ਅਸੀਂ ਉਹ ਆ ਜਿਨ੍ਹਾਂ ਨੇ ਅਬਦਾਲੀ ਦੇ ਮੂੰਹ ਤੋੜੇ ਆ, ਅਸੀਂ ਉਹ ਆ ਜਿਨ੍ਹਾਂ ਨੇ ਮੱਸੇ ਰੰਗੜ ਦੇ ਮੂੰਹ ਤੋੜੇ ਆ। ਤੇ ਜੇ ਤੂੰ ਪੰਜਾਬ ਦੀ ਧਰਤੀ ਤੇ ਗੰਦ ਪਾਏਗਾ ਤੇ ਫਿਰ ਤੈਨੂੰ ਵੀ ਦੱਸਾਂਗੇ ਕਿ ਅਸੀਂ ਵਾਰਿਸ ਕਿਹਦੇ ਆ। ਤੂੰ ਕਾਲ ਦਿੰਨਾ ਆ ਪੰਜਾਬ ਬੰਦ ਕਰਨ ਦੀ, ਇੱਕ ਬੱਚੀ ਦੇ ਨਾਲ ਧੱਕਾਸ਼ਾਹੀ ਕਰਨ ਤੋਂ ਬਾਅਦ ਤੂੰ ਪੰਜਾਬ ਬੰਦ ਕਰਨ ਦੀ ਕਾਲ ਦਿੰਨਾ। ਜਿਹੜਾ ਤੂੰ ਸਟੇਜ ਤੇ ਡਰਾਮੇ ਕਰਦਾ ਆ, ਤੂੰ ਲੰਗੜੇ ਤੋੜਦਾ, ਤੂੰ ਗੁੰਗੇ ਬੁਲਾਉਣਾ ਆ, ਤੂੰ ਮੈਨੂੰ ਚੁੱਪ ਕਰਾ ਦੇ ਆਪਣੇ ਛੂੰ ਛਾਂ ਕਰਕੇ ਜਾਂ ਉਸ ਬੱਚੀ ਨੂੰ ਚੁੱਪ ਕਰਾ ਲਾ। ਤੂੰ ਜ਼ਮਾਨਤ ਵਾਸਤੇ ਜਾ ਕੇ ਭੱਜਿਆ ਹਾਈ ਕੋਰਟ, ਉੱਥੇ ਜਾ ਕੇ ਹਾਈ ਕੋਰਟ ਦੇ ਜੱਜ ਨੂੰ ਆਪਣਾ ਕੋਈ ਜਾਦੂ ਟੋਣਾ ਦਿਖਾਉਂਦਾ, ਉੱਥੇ ਤੇਰੇ ਉੱਥੇ ਨਹੀਂ ਜਾਦੂ ਟੋਣੇ ਚੱਲਦੇ ਹੈਂ। ਤੂੰ ਜਿਹੜੇ ਇਹ ਸਟੇਜਾਂ ਤੇ ਲਾ ਲਾ ਕੇ ਆਪਣੇ ਜਾਦੂਗਰੀ ਦੇ ਟੂਣੇ ਟੋਟਕੇ ਦਿਖਾਨਾ ਆ, ਹੁਣ ਤੂੰ ਪੁਲਿਸ ਤੋਂ ਭੱਜਿਆ ਫਿਰਦਾ, ਗ੍ਰਿਫਤਾਰੀ ਤੋਂ ਭੱਜਿਆ ਫਿਰਦਾ, ਉਹ ਪੁਲਿਸ ਨੂੰ ਪੁਲਿਸ ਦਾ ਮਾਈਂਡ ਕਰ ਲੈ ਠੀਕ, ਉੱਥੇ ਪੁਲਿਸ ਦੇ ਉੱਤੇ ਕਰ ਤੂੰ ਜਾਦੂ ਟੋਣੇ, ਉੱਥੇ ਨਹੀਂ ਤੇਰੇ ਜਾਦੂ ਟੋਣੇ ਚੱਲਦੇ। ਤੇ ਕਿੱਦਾਂ ਦੀਆਂ ਭੇਡਾਂ ਨੇ ਇਹਦੀਆਂ, ਜਿਹੜੀਆਂ ਇਹਦੀਆਂ ਭੇਡਾਂ ਨੇ, ਜਿਹੜੇ ਇਹਦੇ ਪਿੱਛੇ ਅੱਗੇ ਪਿੱਛੇ ਲੱਗ ਕੇ ਪੰਜਾਬ ਬੰਦ ਕਰਨ ਦੀ ਕਾਲ ਨੂੰ ਦੇ ਰਹੇ ਨੇ, ਉਹ ਤੁਹਾਨੂੰ ਪੰਜਾਬ ਬੰਦ ਕਰਨ ਦੀ ਕੀ ਲੋੜ ਆ?
ਹੂੰ
ਤੁਹਾਡਾ ਤਾਂ ਪਾਸਟਰ ਰੱਬ ਆ ਨਾ, ਉਹ ਧਰਤੀ ਪਲਟ ਦੇਵੇ ਹਨਾ, ਉਹ ਦਿਨ ਨੂੰ ਰਾਤ ਬਣਾ ਦੇਵੇ ਜੇ ਉਹ ਚ ਇੰਨੀ ਤਾਕਤ ਹੈਗੀ ਆ।
ਹੂੰ ਹੂੰ ਜੀ ਬਿਲਕੁਲ।
ਇਹ ਸਿੱਖਾਂ ਦੇ ਗੁਰੂਆਂ ਨੂੰ ਦੱਸਦੇ ਨੇ ਸ਼ੈਤਾਨ, ਸਿੱਖਾਂ ਦੇ langar ਨੂੰ ਦੱਸਦੇ ਨੇ ਸ਼ੈਤਾਨ ਦਾ ਪ੍ਰਸ਼ਾਦ।
ਹੂੰ
ਇਹਨਾਂ ਨੇ ਬੜੀ ਬਕਵਾਸ ਮਾਰੀ ਆ। ਆ ਇੱਥੇ ਇੱਕ ਬੱਚਾ ਬੈਠਾ ਹੈਗਾ, ਉਹ ਛੋਟਾ ਜਿਹਾ ਬੱਚਾ ਆ, ਉਹਦੇ ਉੱਤੇ ਦੋ ਸੌ ਪਚਾਨਵੇਂ ਲਵਾਈ ਇਹਨਾਂ ਨੇ। ਕਿਉਂ? ਕਿਉਂਕਿ ਉਹ ਇਸ ਕੁੜੀ ਦੇ ਹੱਕ 'ਚ ਆਇਆ। ਤੂੰ ਮੇਰੇ ਤੇ ਲਵਾ ਦੋ ਸੌ ਪਚਾਨਵੇਂ, ਆ ਜਾ ਹਾਈ ਕੋਰਟ, ਤੇਰੀ ਦੋ ਸੌ ਪਚਾਨਵੇਂ ਵੀ ਦੇਖਾਂਗੇ, ਠੀਕ ਆ। ਇਹ ਰੱਬ ਥੋੜੀ ਨਾ ਹੈ।
ਤੇ ਕਿਤੇ ਨਾ ਕਿਤੇ ਦੁਆਬੀ ਸਾਹਿਬ ਕਿਤੇ ਨਾ ਕਿਤੇ ਇਹ ਵੀ ਇਹ ਇਹ ਵੀ ਵੱਡੇ
ਇਹਨੇ, ਮੈਂ ਇਹ ਗੱਲ ਪੂਰੀ ਕਰਾਂ, ਇਹ ਇਹਨੇ ਦੋ ਸੌ ਪਚਾਨਵੇਂ ਇਸ ਲਈ ਲਗਵਾਈ, ਆਪ ਨਹੀਂ ਆਇਆ ਇਹ ਕੋਰਟ ਦੇ ਵਿੱਚ, ਆਪ ਨਹੀਂ ਆਇਆ ਪ੍ਰਸ਼ਾਸਨ ਦੇ ਕਿਸੇ ਥਰਡ ਪਰਸਨ ਤੋਂ ਦੋ ਸੌ ਪਚਾਨਵੇਂ ਲਵਾਈ। ਇੱਕ ਜਵਾਕ ਦੇ ਬੱਚੇ, ਕਿੰਨੀ ਉਮਰ ਹੈ ਤੇਰੀ?
ਤੇਈ।
ਤੇਈ ਸਾਲ ਦੇ ਬੱਚੇ ਤੇ ਦੋ ਸੌ ਪਚਾਨਵੇਂ ਲਵਾਤੀ, ਠੀਕ ਆ।
ਹੂੰ ਹੂੰ
ਜ਼ਮਾਨਤ ਹੋ ਗਈ ਉਹ ਬੱਚੇ ਦੀ, ਅਸੀਂ ਮਠਾਈ ਲੈ ਕੇ ਆਏ ਹਾਂ ਉਸ ਬੱਚੇ ਵਾਸਤੇ ਵੀ, ਤੇਰੀ ਜ਼ਮਾਨਤ ਹੋ ਗਈ ਆ, ਠੀਕ ਆ ਜੀ। ਇਹ ਜੇ ਰੱਬ ਆ, ਇਹ ਆਪਣੇ ਆਪ ਨੂੰ ਰੱਬ ਦੱਸਦਾ, ਪਹਿਲੀ ਗੱਲ ਤਾਂ ਇਹਦੇ ਜਿਹੜੇ ਚੇਲੇ ਚਪਾਟੇ ਉਹ ਇਹਨੂੰ ਰੱਬ ਦੱਸਦੇ ਆ। ਜੇ ਰੱਬ ਆ ਤੇ ਇਹਨੂੰ ਕੋਰਟ 'ਚ ਜਾ ਕੇ ਦੋ ਸੌ ਪਚਾਨਵੇਂ ਲਵਾਉਣ ਦੀ ਲੋੜ ਸੀ? ਜਿੱਦਾਂ ਇਹ ਉੱਥੇ ਸਟੇਜ ਤੇ ਮੁਰਦੇ ਜਿਉਂਦੇ ਕਰਵਾਉਂਦਾ, ਉੱਥੋਂ ਦੀ ਕੋਈ ਮੰਤਰ ਮਾਰਦਾ ਤੇ ਮਾਰ ਦਿੰਦਾ ਇਹਨੂੰ, ਹਨਾ, ਇਸ ਜਵਾਕ ਨੂੰ ਮਾਰ ਦਿੰਦਾ ਜਾਂ ਮੈਨੂੰ ਮਾਰ ਦਿੰਦਾ, ਉੱਥੇ ਮੰਤਰ ਨਹੀਂ ਚੱਲੇ।
ਜੀ।
ਦੂਜੀ ਗੱਲ, ਜੇ ਤੂੰ ਦੋ ਸੌ ਪਚਾਨਵੇਂ ਦੀ ਗੱਲ ਕਰਦਾ, ਦੋ ਸੌ ਪਚਾਨਵੇਂ ਨੂੰ ਇਹ ਹੱਡ ਮਾਸ ਦਾ ਬਣਿਆ ਇਨਸਾਨ ਆ ਨਾ, ਰੱਬ ਤਾਂ ਨਹੀਂ ਹੈਗਾ।
ਹੂੰ ਹੂੰ
ਕੋਰਟ ਦੇ ਵਿੱਚ ਆਵੇ ਉੱਥੇ ਇਹ ਤਾਂ ਬੱਚਾ ਸੀ, ਆਪਾਂ ਲੜਾਂਗੇ, ਆਪਾਂ ਸਭ ਪੁੱਛਾਂਗੇ ਇਹਨੂੰ ਵੀ ਤੂੰ ਰੱਬ ਹੈ?
ਹੂੰ
ਜੇ ਤੂੰ ਰੱਬ ਆ, ਕਿਸੇ ਧਰਮ ਦਾ ਤੂੰ ਰੱਬ ਆ, ਕੋਈ ਦੇਵੀ ਦੇਵਤਾ ਆ ਜਾਂ ਕੋਈ ਤੂੰ ਜਥੇਦਾਰ ਆ ਜਾਂ ਕੋਈ ਗੁਰੂ ਆ, ਤੇਰੇ ਖਿਲਾਫ ਜੇ ਤੂੰ ਕੋਈ ਗਲਤੀ ਕੀਤੀ ਆ ਤੇ ਉਹ ਗਲਤੀ ਦੀ ਤਾਂ ਡਿਸਕਸ਼ਨ ਹੋਊਗੀ ਨਾ।
ਹੂੰ
ਇਹ ਤਾਂ ਨਹੀਂ ਹੋ ਸਕਦਾ ਕਿ ਤੁਸੀਂ ਦੋ ਸੌ ਪਚਾਨਵੇਂ ਲਾ ਕੇ ਤੇ ਤੁਸੀਂ ਇੱਕ ਗਲਤੀ ਦੀ ਜਿਹੜੀ ਤੁਸੀਂ ਗਲਤੀ ਕੀਤੀ ਆ। ਪੰਜਾਬ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਆ ਨਾ, ਉਹ ਕਹਿ ਇਹ ਕਹਿੰਦਾ ਕਿ ਜਦੋਂ ਤੱਕ ਤੁਸੀਂ ਬੇਕਸੂਰ ਸਾਬਤ ਨਹੀਂ ਹੋ ਜਾਂਦੇ ਉਦੋਂ ਤੱਕ ਤੁਸੀਂ ਗੁਨਾਹਗਾਰ ਹੋ।
ਹੂੰ ਹੂੰ ਜੀ।
ਠੀਕ ਆ ਜੀ, ਤੁਸੀਂ ਆਪਣੀ ਬੇਗੁਨਾਹੀ ਕੋਰਟ ਦੇ ਵਿੱਚ ਸਾਬਤ ਕਰਨੀ ਆ।
ਹੂੰ
ਤੇ ਤੂੰ ਤੇਰੇ ਉੱਤੇ ਇੱਕ ਬਲਾਤਕਾਰ ਦਾ ਪਰਚਾ ਆ ਬਰਜਿੰਦਰਾ, ਤੇਰੇ ਤੇ ਇੱਕ ਬਲਾਤਕਾਰ ਦਾ ਪਰਚਾ, ਫਿਰ ਇੱਕ ਤੇਰੇ ਆ ਜਿਹੜਾ ਹੈਗਾ ਜਿਨਸੀ ਸ਼ੋਸ਼ਣ ਦਾ ਪਰਚਾ ਆ, ਹਨਾ?
ਹੂੰ
ਤੇਰੇ ਇਹ ਪਰਚਿਆਂ ਦੀ ਗੱਲ ਵੀ ਨਾ ਕੀਤੀ ਜਾਵੇ। ਕਿਉਂ ਨਾ ਕੀਤੀ ਜਾਵੇ? ਤੂੰ ਕਸੂਰਵਾਰ ਹੈਗਾ ਤੇ ਤੈਨੂੰ ਕਸੂਰਵਾਰ ਕਵਾਂਗੇ, ਤੂੰ ਕੋਰਟ 'ਚ ਆ ਕੇ ਸਾਬਤ ਕਰ ਕਿ ਤੂੰ ਕਸੂਰਵਾਰ ਨਹੀਂ ਹੈਗਾ। ਤੇ ਅੱਜ ਹਿੰਦੂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਸਾਂਝੇ ਤੌਰ ਤੇ ਖੜੀਆਂ ਨੇ। ਜੇ ਇਹ ਇਹ ਪੰਜਾਬ ਬੰਦ ਕਰਨ ਦੀ ਜਾਂ ਜਾਮ ਕਰਨ ਦੀ ਕਾਲ ਦਿੰਦਾ, ਫਿਰ ਕਾਲ ਅਸੀਂ ਵੀ ਦਵਾਂਗੇ, ਫਿਰ ਕਾਲ ਸਾਡੀਆਂ ਵੀ ਹੋਣਗੀਆਂ। ਜੇ ਤੂੰ ਵੀਹ ਤਰੀਕ ਦੀ ਕਾਲ ਦਿੰਦਾ, ਫਿਰ ਇੱਕ ਪੱਤਰਕਾਰ ਸਾਹਿਬ ਬੜੀ ਨਜਾਇਜ਼ ਜੀ ਗੱਲ ਆ ਕਿ ਇੱਕ ਮਾਈਨਰ ਬੱਚੀ ਆ, ਇਸ ਬੱਚੀ ਦੇ ਉੱਤੇ ਜਦੋਂ ਇਹਨੇ ਹੱਥ ਪਾਇਆ ਹੈਗਾ ਉਸ ਟਾਈਮ ਇਹ ਬੱਚੀ ਸੋਲਾਂ ਸਾਲ ਦੀ ਸੀ।
ਹੂੰ ਜੀ। ਹੂੰ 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 ਹੂੰ
ਇਹ ਬਜਿੰਦਰ ਤੇ ਹੁਣ ਤੱਕ ਪੌਸਕੋ ਕਿਉਂ ਨਹੀਂ ਲੱਗਿਆ?
ਹੂੰ
ਸ਼ਰਮ ਦੀ ਗੱਲ ਆ ਜਿਹੜਾ ਇਹ ਗੱਲਾਂ ਹੋਈਆਂ ਕਿ ਬਰਜਿੰਦਰ ਕਹਿੰਦਾ ਪ੍ਰਸ਼ਾਸਨ ਜਿਹੜਾ ਬਰਜਿੰਦਰ ਦੀ ਜੇਬ ਦੇ ਵਿੱਚ ਆ, ਫੇਰ ਤਾਂ ਇਹ ਗੱਲ ਹੀ ਸਾਬਤ ਹੋ ਰਹੀ ਆ, ਉਹਦੇ ਤੇ ਪੌਸਕੋ ਕਿਉਂ ਨਹੀਂ ਲੱਗੀ?
ਹੂੰ ਜੀ ਬਿਲਕੁਲ। ਵੀ ਕਿਤੇ ਨਾ ਕਿਤੇ ਇਹ ਵੀ ਇਹ ਵੀ ਇਹ ਵੀ ਸਵਾਲ ਜਿਹੜਾ ਮੇਰਾ ਬਣਦਾ ਸੀ ਇੱਥੇ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹ ਰਿਹਾ ਸੀ, ਕਾਰਵਾਈ ਦੇ ਵਿੱਚ ਢਿੱਲ ਕਿਉਂ? ਵੋਟ ਬੈਂਕ ਦਾ ਮਸਲਾ ਹੈ ਜਾਂ ਧਾਰਮਿਕ ਪੱਖ ਦਾ ਮਸਲਾ ਹੈ, ਜਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੈ ਉਹ ਸੱਚਮੁੱਚ ਕਹਿੰਦਾ ਵੀ ਮੇਰੀ ਜੇਬ ਦੇ ਵਿੱਚ ਹੈ?
ਦੇਖੋ, ਵੋਟ ਬੈਂਕ ਦਾ ਮਸਲਾ ਤਾਂ ਬਣਿਆ ਹੀ ਹੋਇਆ, ਠੀਕ ਆ।
ਹੂੰ ਹੂੰ
ਬਰਜਿੰਦਰ ਦੇ ਸਟੇਜ ਤੇ ਵੱਡੇ ਵੱਡੇ leader, ਵੱਡੇ ਵੱਡੇ ਐਮਐਲਏ, ਐਮਪੀ ਆਪਾਂ ਦੇਖੇ ਨੇ, ਉਹਦੀਆਂ ਬਹੁਤ ਸਾਰੀਆਂ ਲਾਈਵ 'ਚ ਦੇਖੇ ਨੇ।
ਹੂੰ ਹੂੰ
ਆ ਪਿਛਲੇ ਦਿਨੀ ਦੇ ਪਿਛਲੇ ਦਿਨੀ ਇਹ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੋਇਆ। ਮੈਨੂੰ ਭਾਈ ਸਾਹਿਬ ਨੇ ਦੱਸਿਆ ਕਿ ਇੱਕ ਪਾਸੇ ਤਾਂ ਇਹ ਕੋਰਟ ਦੇ ਵਿੱਚ ਬਰਜਿੰਦਰ ਪਾਸਟਰ ਕਹਿੰਦਾ ਮੈਨੂੰ ਬੁਖਾਰ ਚੜਿਆ ਹੋਇਆ, ਇਹਨੇ ਆਪਣਾ ਮੈਡੀਕਲ ਲਾਇਆ, ਦੂਜੇ ਪਾਸੇ ਇਹ ਲਾਈਵ ਬੈਠਾ ਹੋਇਆ ਸੀ, ਆਪਣੇ ਚੈਨਲ ਤੇ ਬੈਠਾ ਪ੍ਰਚਾਰ ਕਰਦਾ ਸੀ।
ਹੂੰ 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 ਹੂੰ
ਮੈਂ ਕਹਿੰਦਾ ਵਕੀਲ ਸਾਹਿਬ ਦੀ ਸ਼ਾਬਾਸ਼ ਆ ਜਿਨ੍ਹਾਂ ਨੇ ਜੱਜ ਸਾਹਿਬ ਨੂੰ ਇਹਦੀ ਚੱਲਦੀ ਹੋਈ ਲਾਈਵ ਉੱਥੇ ਕੋਰਟ 'ਚ ਹੀ ਦਿਖਾਈ ਹੈ ਵੀ ਤੁਹਾਨੂੰ ਤਾਂ ਇਹ ਕਹੀ ਜਾਂਦਾ ਇਹਨੂੰ ਬੁਖਾਰ ਚੜਿਆ, ਤੈਨੂੰ ਜੱਜ ਨੂੰ ਦੇਖ ਕੇ ਬੁਖਾਰ ਚੜਦਾ ਹੈ?
ਹੂੰ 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 ਹੂੰ
ਉਦਾਂ ਤਾਂ ਇਹ ਉਹ ਆਪਣੇ ਆਪ ਨੂੰ ਬਹੁਤ ਵੱਡਾ ਰੱਬ ਦਾ ਉਹ ਰੂਪ ਦੱਸਦਾ ਆ, ਤੇ ਜੱਜ ਸਾਹਿਬ ਨੂੰ ਦੇਖ ਕੇ ਇਹਨੂੰ ਉੱਥੇ ਐਪਲੀਕੇਸ਼ਨ ਦੇਣੀ ਪਈ, ਜੱਜ ਨੂੰ ਦੇਖ ਕੇ ਇਹਨੂੰ ਬੁਖਾਰ ਚੜ ਗਿਆ ਤੇ ਇਹਦੀ ਉੱਥੇ ਬੇਲ ਦੀ ਐਪਲੀਕੇਸ਼ਨ ਰਿਜੈਕਟ ਹੋਈ ਆ।
ਬਿਲਕੁਲ। ਹੂੰ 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 ਹੂੰ
ਇਹ ਤਾਂ ਇਹਨਾਂ ਦੀਆਂ ਕਰਤੂਤਾਂ ਨੇ, ਹਨਾ? ਰੱਬ ਜਿਹੜਾ ਆਪਣੇ ਆਪ ਨੂੰ ਰੱਬ ਦੱਸਦਾ ਪਿਆ, ਉਹ ਇੱਕ ਜੱਜ ਨੂੰ ਦੇਖ ਕੇ ਉਹਨੂੰ ਤਾਪ ਚੜ ਗਿਆ।
ਜੀ ਬਿਲਕੁਲ। ਤੇ ਹੁਣ ਤੁਹਾਡੇ ਵੱਲੋਂ ਕੀ ਐਕਸ਼ਨ ਜਿਹੜਾ ਇਹ ਲਿਆ ਜਾ ਰਿਹਾ?
ਆਪਣ ਦੇਖੋ ਜੀ, ਗੱਲ ਇਦਾਂ ਹੈਗੀ ਆ, ਆਪਾਂ ਖੜੇ ਆ ਇਸ ਬੱਚੇ ਦੇ ਨਾਲ, ਅਸੀਂ ਅੱਜ ਆਏ ਆ।
ਠੀਕ ਹੈ ਜੀ।
ਜੇ ਇਸ ਬੱਚੇ ਨੂੰ ਲੱਗਦਾ ਕਿ ਇੱਥੇ ਸੇਫ ਨਹੀਂ ਹੈਗੀ, ਅਸੀਂ ਇਹਨੂੰ ਚੰਡੀਗੜ੍ਹ ਵੀ ਸ਼ਿਫਟ ਕਰ ਦਾਂਗੇ, ਇਹਦੇ ਵਾਸਤੇ ਸੇਫ ਹਾਊਸ ਦਾ ਵੀ ਇੰਤਜ਼ਾਮ ਕਰਾਂਗੇ।
ਹੂੰ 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 ਹੂੰ
ਜੇ ਸਾਨੂੰ ਕੋਈ ਕਾਲ ਦੇਣੀ ਪਈ, ਮੈਂ ਖਾਸ ਤੌਰ ਤੇ ਸਿੱਖ ਜਥੇਬੰਦੀਆਂ ਨੂੰ, ਅਸੀਂ ਪੰਜਾਬ ਦੇ ਮਾਲਕ ਹੈਗੇ ਆ।
ਹੂੰ
ਜਿਹੜੀਆਂ ਬਾਕੀ ਮੰਗਾਂ ਨੇ ਜਾਂ ਬਾਕੀ ਗੱਲਾਂ ਨੇ, ਪੰਜਾਬ ਦੇ ਮਾਲਕ ਆਪਾਂ ਆਪਣੇ ਆਪ ਨੂੰ ਲਫ਼ਜ਼ੀ ਨਹੀਂ ਕਹਿ ਸਕਦੇ ਕਿ ਲਫ਼ਜ਼ਾਂ 'ਚ ਆਪਾਂ ਕਹੀ ਜਾਈਏ ਕਿ ਆਪਾਂ ਪੰਜਾਬ ਦੇ ਮਾਲਕ ਆ।
ਹੂੰ ਹੂੰ
ਘੱਟੋ ਘੱਟ ਦੱਸਣਾ ਤਾਂ ਪੈਣਾ ਨਾ ਕਿ ਅਸੀਂ ਪੰਜਾਬ ਦੇ ਮਾਲਕ ਆ।
ਜੀ।
ਅਸੀਂ ਸਿਰਫ ਕਾਗਜ਼ਾਂ ਦੇ ਵਿੱਚ ਕਵਾਂਗੇ ਕਿ ਅਸੀਂ ਅਬਦਾਲੀ ਨਾਲ ਲੜੇ ਸੀ।
ਜੀ।
ਅੱਜ ਇੱਕ ਅਬਦਾਲੀ ਪੰਜਾਬ ਦੀ ਧਰਤੀ ਤੇ ਬੈਠ ਕੇ ਐਸਾ ਗੰਦ ਫੈਲਾ ਰਿਹਾ ਹੈ, ਇਸ ਅਬਦਾਲੀ ਨਾਲ ਕੌਣ ਲੜੂਗਾ?
ਹੂੰ ਹੂੰ
ਕੀ ਅਸੀਂ ਇਹ ਦੇਖਾਂਗੇ ਕਿ ਉਹ ਬੱਚੀ ਫਲਾਣੇ ਧਰਮ ਦੀ ਆ ਜਾਂ ਢਮਕਾਣੇ ਧਰਮ ਦੀ ਆ, ਜਾਂ ਉਹਦੀ ਜਾਤ ਇਹ ਆ ਜਾਂ ਜਾਤ ਉਹ ਆ?
ਹੂੰ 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 ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਸਾਡੇ ਬਜ਼ੁਰਗਾਂ ਨੇ ਕਦੀ ਐ ਨਹੀਂ ਕੀਤਾ, ਹਨਾ ਜੀ।
ਖਹਿਰਾ ਸਾਹਿਬ, ਅੱਜ ਤੁਸੀਂ ਇੱਥੇ ਆਏ ਹੋ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਕਿ ਬਹੁਤ ਹੀ ਧੱਕਾ ਜਿਹੜਾ ਹੋਇਆ ਪਾਸਟਰ ਬਲਜਿੰਦਰ ਵੱਲੋਂ, ਜਿਹੜਾ ਆ ਹੱਦਾਂ ਜਿਹੜੀਆਂ ਪਾਰ ਕਰਕੇ ਜਿਹੜਾ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਗਲਤ ਕੀਤਾ?
ਜਿਹੜਾ ਬਲਜਿੰਦਰ ਪਾਸਟਰ ਹੈ, ਇਹ ਪਾਸਟਰ ਨਹੀਂ, ਇਹ ਲੁੱਚਾ ਹੈ। ਬਲਜਿੰਦਰ ਜਿਹੜਾ ਲੁੱਚਾ ਬੰਦਾ ਹੈ, ਇਹਨੇ।